ਨਹੀਂ। ਸਨਮਾਨਯੋਗ ਸਾਧ ਸੰਗਤ ਜੀ, ਦਹੀਂ ਦਾ ਲੰਗਰ ਦੇਖੋ, ਚੌਲਾਂ ਦਾ ਲੰਗਰ, ਪ੍ਰਸ਼ਾਦਿਆਂ ਦਾ ਲੰਗਰ, ਕਿਵੇਂ ਸੇਵਾ ਕਰ ਰਹੇ ਹਨ ਸੇਵਾਦਾਰ। ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ ਸ੍ਰੀ ਸਤਿਗੁਰੂ ਜੀ ਦੀ, ਜੋ ਇਹ ਬੱਚੇ ਸੇਵਾ ਕਰਦੇ ਹਨ ਔਰ ਸਾਧ ਸੰਗਤ ਨੂੰ ਛਕਾਉਂਦੇ ਹਨ। ਮੈਂ ਰਣਵੀਰ ਸਿੰਘ ਰਾਣਾ ਜੀ, ਆਪ ਜੀ ਅੱਗੇ ਇਹ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਅਤੇ ਇਸ ਜੱਗ ਦੇ ਵਿੱਚ ਆਪਣਾ ਹਿੱਸਾ ਪਾਓ ਅਤੇ ਆਪਣਾ ਜਨਮ ਸਫਲਾ ਕਰੋ ਜੀ। ਸਤਿ ਸ੍ਰੀ ਅਕਾਲ। ਆਪ ਜੀ ਦੇਖ ਰਹੇ ਹੋ ਕਿਵੇਂ ਇਹ ਛੋਟਾ ਬੱਚਾ ਆਪਣੇ ਸਵੇਰੇ 4 ਵਜੇ ਤੋਂ ਜੋ ਜਪ ਪ੍ਰਯੋਗ ਆਰੰਭ ਹੁੰਦਾ ਹੈ, ਇਹ ਬੱਚੇ ਬੜੇ ਹੀ ਆਪਣੇ ਮਾਤਾ ਪਿਤਾ ਦੇ ਨਾਲ, ਮਾਤਾ ਦੇ ਨਾਲ ਔਰ ਪਿਤਾ ਦੇ ਨਾਲ ਇਹ ਨਾਮ ਸਿਮਰਨ ਕਰਦੇ ਹਨ। ਇਹਨਾਂ ਦੇ ਮਾਤਾ ਪਿਤਾ ਬੜੇ ਵਡਭਾਗੇ ਹਨ ਜੀ। ਇਸੇ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਆਪਣਾ ਜਨਮ ਸਫਲ।